Satoj ਸਾਹਿਬ ਦਾ, ਤੇ ਉੱਥੇ ਪਿਛਲੇ ਟਾਈਮ ਵੀ ਆਪਾਂ ਇੱਕ ਵੀਡੀਓ ਵਾਇਰਲ ਹੋਈ ਆਪਾਂ ਜੀ, ਮੈਂ ਮਾਨ ਸਾਹਿਬ ਦਾ ਕਰਕੇ
ਨਹੀਂ, ਸਤੌਜ ਹੈ ਇਕੱਲਾ, ਸਾਹਿਬ ਨਹੀਂ ਹੈ, ਸਤੌਜ। ਉਹ ਤੁਸੀਂ ਸਤੌਜ ਸਾਹਿਬ ਕਹਤਾ।
ਮਾਨ ਸਾਹਿਬ ਕਹੀਏ ਜੀ, ਉਹਨਾਂ ਦੇ ਪਿੰਡ ਦੇ ਜਿਹੜੇ ਖਾਲਿਸਤਾਨ ਵਾਲੇ ਨਾਅਰੇ ਲਿਖੇ ਗਏ ਸੀਗੇ ਸਕੂਲ ਦੀਆਂ ਕੰਧਾਂ ਤੇ, ਉਹਦੇ 'ਚ ਵੀ ਪਹਿਲਾਂ ਤੇ ਰੱਦ ਕੀਤੀ ਗਈ ਕਿ ਇੱਦਾਂ ਕੁਝ ਹੋਇਆ ਨਹੀਂ, ਫਿਰ ਹੁਣ ਕਹਿੰਦੇ ਕਿ ਛੇ ਜਣੇ ਗ੍ਰਿਫਤਾਰ ਕਰ ਲਏ ਆ।
ਹੂੰ ਹੂੰ ਹੂੰ
ਇਹ ਦੋਨੇ ਗੱਲਾਂ ਦੇ ਵਿਚਾਲੇ ਕਿਹੜੀ ਸੱਚਾਈ ਹੈ ਜੀ?
ਮੈਂ ਤਾਂ ਤੁਹਾਨੂੰ Punjab Police ਬਾਰੇ ਇੱਕ ਡਾਇਲੌਗ ਜਿਹੜਾ ਹੈ ਉਹ ਲਿਖ ਕੇ ਰੱਖਣ ਵਾਸਤੇ ਕਿਹਾ ਸੀਗਾ ਕਿ Punjab Police ਮਨਾਉਂਦੀ ਆ, Punjab Police ਮੰਨਦੀ ਨਹੀਂ।
ਹੂੰ ਮੰਨਦੀ ਨਹੀਂ ਜੀ।
ਇਹ ਤੇ ਸਰ ਰੰਗੇ ਹੱਥੀਂ ਇਹਨਾਂ ਦਾ ਬੰਦਾ ਕੋਈ ਫੜਿਆ ਜਾਵੇ ਤਾਂ ਬਈ ਇਹ ਤਾਂ ਨਾ ਮੰਨਣ।
ਹੂੰ
ਉਹ ਤੁਸੀਂ ਦੇਖਿਆ ਨਹੀਂ, ਇੱਕ ਵਾਰੀ ਇੱਕ ਨੋਟ ਹੀ ਖਾ ਗਿਆ ਸੀਗਾ। ਆ ਬਠਿੰਡੇ ਦੇ ਵਿੱਚ ਕੀ ਹੋਇਆ, ਉਹ ਪੈਸੇ ਲੈਂਦਾ ਸੱਤਰ ਹਜ਼ਾਰ ਰੁਪਈਆ ਮੁਨਸ਼ੀ, ਤੇ ਉਹਨੇ ਸਕਾਰਪੀਓ ਭਜਾਈ, ਇਸ ਤਰ੍ਹਾਂ ਭਜਾਈ, ਉਹ ਤਾਂ ਹਾਲੀਵੁੱਡ ਵਾਲਿਆਂ ਨੇ ਵੀ ਵੀਡੀਓ ਜੇ ਕਿਤੇ ਦੇਖ ਲਈ ਹੁੰਦੀ ਤਾਂ ਉਹਨਾਂ ਨੇ ਇੱਕ ਚਾਂਸ ਜ਼ਰੂਰ ਦੇਣਾ ਸੀ ਵੀ ਸਟੰਟ ਟੀਮ 'ਚ ਤੇ ਆ ਮਿੱਤਰਾ।
ਹੂੰ ਹੂੰ ਜੀ।
ਤਾਂ ਬਈ ਗੱਲ ਇਹ ਆ ਕਿ Punjab Police ਨੇ ਉਸ ਵੇਲੇ Gurpatwant Singh Pannun ਵੱਲੋਂ ਕੀਤੇ ਦਾਅਵੇ ਨੂੰ ਨਕਾਰਿਆ ਸੀਗਾ ਕਿ ਸਤੌਜ ਦੇ ਵਿੱਚ ਕੋਈ ਨਾਅਰੇਬਾਜ਼ੀ ਨਹੀਂ ਲਿਖੀ ਗਈ।
ਹੂੰ ਜੀ।
ਇਸ ਤੋਂ ਇਲਾਵਾ ਤੁਹਾਨੂੰ ਯਾਦ ਹੋਣਾ ਕਿ ਪੰਚਾਇਤੀ ਮੋਹਤਬਾਰ ਵੀ ਮੂਹਰੇ ਆ ਗਏ ਸੀ। ਇਹਦਾ ਮਤਲਬ ਹੈ ਕਿ ਉਹਨਾਂ ਤੇ ਵੀ ਦਬਾਅ ਪਾ ਕੇ ਵੀਡੀਓ ਬਣਵਾ ਦਿੱਤੀ ਗਈ।
ਹੂੰ
ਠੀਕ ਹੈ ਜੀ। ਹੁਣ ਇਹਨਾਂ ਨੇ ਉਹ ਬੰਦੇ ਜਿਹੜੇ ਆ ਉਹ ਕਾਬੂ ਕਰ ਲਏ ਨੇ, ਪੰਜ ਕਿ ਛੇ ਆ ਤੁਸੀਂ ਹਾਂਜੀ ਦੱਸ ਦੇਣਾ, ਕਨਫਰਮ ਕਰ ਦੇਣਾ, ਯਾਨੀ ਅੱਧੀ ਦਰਜਨ ਦੇ ਕਰੀਬ ਬੰਦੇ ਜਿਹੜੇ ਆ ਉਹ ਫੜ ਲਏ ਕਿ ਤੁਸੀਂ ਖਾਲਿਸਤਾਨੀ ਪੱਖੇ ਨਾਅਰੇ ਜਿਹੜੇ ਆ ਉੱਥੇ ਲਿਖੇ ਨੇ।
ਜੀ। ਛੇ ਜਾਣੇ ਕਹਿ ਰਹੇ ਜੀ। ਹੂੰ ਹੂੰ
ਹੁਣ ਸਭ ਤੋਂ ਵੱਡਾ ਫਿਰ ਉਹੀ ਸਵਾਲ ਕਿ Punjab Police ਵਾਰ-ਵਾਰ ਝੂਠ ਕਿਉਂ ਬੋਲਦੀ ਹੈ, ਕਿਉਂ ਬੋਲ?
ਹੂੰ
ਇਹ ਤੇ ਅੰਮ੍ਰਿਤਸਰ ਬੜਾ ਕੰਮ ਉੱਥੇ ਚੱਲਿਆ ਇੱਕ ਦਿਨ, ਇਹ ਉਹਨਾਂ ਨੂੰ ਜਗ੍ਹਾ ਨਹੀਂ ਸੀ ਲੱਭਦੀ ਕਿ ਨਾਅਰੇ ਲਿਖੇ ਕਿੱਥੇ ਨੇ, ਸਾਰਾ ਸ਼ਹਿਰ ਜਿਹੜਾ ਛਾਣ ਮਾਰਿਆ ਤੇ ਬਾਅਦ ਦੇ ਵਿੱਚ ਕਿਤੇ ਦੂਰ ਦਰੇਡੇ ਉਹ ਸਭ ਕੁਝ ਸੀਗਾ।
ਹੂੰ ਜੀ।
ਤਾਂ ਗੱਲ ਸੁਖਮ ਸਾਹਿਬ ਇਹ ਹੈ ਕਿ Punjab Police ਨੂੰ ਕੁਝ ਚੀਜ਼ਾਂ ਫੌਰੀ ਤੌਰ ਤੇ ਸ਼ਾਇਦ ਪ੍ਰਵਾਨ ਨਾ ਕਰਨ ਦੀ ਹਦਾਇਤ ਹੈ, ਚਾਹੇ ਉਹ ਉੱਚ ਅਧਿਕਾਰੀਆਂ ਦੀ ਹੋਵੇ, ਚਾਹੇ ਉੱਤੋਂ ਮਿਨਿਸਟਰਾਂ ਦੀ ਹੋਵੇ, ਕਿ ਤੁਸੀਂ ਭਾਈ ਆਹ ਸਾਰਾ ਕੁਝ ਜਿਹੜਾ ਛੇਤੀ ਮੰਨਣਾ ਨਹੀਂ, ਬੰਦੇ ਫੜ ਲਓ ਫਿਰ ਮੰਨ ਜਾਓ, ਫਿਰ ਕੋਈ ਫਰਕ ਨਹੀਂ ਪੈਣਾ।
ਹੂੰ ਹੂੰ ਪਹਿਲਾਂ ਨਹੀਂ ਮੰਨਣਾ ਜੀ।
ਹਾਂਜੀ, ਪਰ ਇੱਕ ਚੀਜ਼ ਮੈਂ ਚਲੋ ਤੁਹਾਨੂੰ ਇਹਦੇ ਤੋਂ ਹਟਵੀਂ ਦੱਸ ਦੇਣਾ, ਬੀ ਐਨ ਐਸ ਆਇਆ ਹੈ, ਭਾਰਤੀ ਨਿਆਂ ਸੰਹਿਤਾ।
ਹੂੰ
ਬਈ ਕਰਨੀਆਂ ਸਭ ਨੇ ਆਪਣੀਆਂ ਮਰਜ਼ੀਆਂ ਹੁੰਦੀਆਂ, ਜਿਹੜੇ ਇਹ ਕੰਮ ਅੰਜਾਮ ਦਿੰਦੇ ਆ ਦੂਰ ਬੈਠਿਆਂ ਦੀ ਸ਼ਹਿ ਤੇ
ਜੀ। ਹੂੰ
ਆ। ਸਾਡੇ ਲਾਗੇ ਇੱਕ ਪਿੰਡੋਂ ਇੱਕ ਗਰੀਬ ਘਰ ਦਾ ਮੁੰਡਾ ਫੜਿਆ ਸੀ, ਸਾਨੂੰ ਪਤਾ ਸੀ, ਅੱਖੀਂ ਦੇਖਿਆ ਕਿ ਉਸ ਪਰਿਵਾਰ ਦਾ ਮੁੜ ਕੇ ਕੀ ਹਾਲ ਹੋਇਆ।
ਹੂੰ
ਤਾਂ ਬਈ ਸੋਚ ਕੇ ਇਹੋ ਜਿਹੇ ਕਦਮ ਚੁੱਕੋ, ਬਹੁਤ ਸਖਤੀ ਜੇ ਏਜੰਸੀਆਂ ਚੱਕ ਲੈਂਦੀਆਂ ਜੀ, ਬਹੁਤ ਬੁਰੀ ਹਾਲਤ ਕਰਦੇ ਨੇ ਸਭ।
ਬਹੁਤ ਜ਼ਿਆਦਾ ਸਖਤੀ ਜਿਹੜੀ ਹੋਣ ਵਾਲੇ ਕਾਨੂੰਨ ਜੀ। ਹੂੰ
ਆ ਇੱਕ ਫਾਇਰਿੰਗ ਦੀ ਘਟਨਾ 'ਚ ਜਿਹੜੇ ਮੁੰਡੇ ਫੜੇ, ਸਾਰਾ ਦਸ ਦਸ ਹਜ਼ਾਰ ਰੁਪਈਆ ਸਾਹਿਬ, ਤਗੜੇ ਬੰਦੇ ਦਸ ਹਜ਼ਾਰ ਰੁਪਈਆ ਅੱਜ ਕੱਲ੍ਹ ਕੈਫੇ 'ਚ ਖਰਚ ਕਰਦੇ ਨੇ, ਕੌਫੀ ਕਾਫੀ ਪੀਣ ਦੇ, ਚਾਰ ਮਿੱਤਰ ਹੈ ਨਾਲ ਖਾਣ ਪੀਣ ਦੇ।
ਹੂੰ। ਕਰ ਦਿੰਦੇ ਆ, ਬਿਲਕੁਲ। ਹੂੰ।
ਤਾਂ ਬਾਈ ਬਚ ਕੇ ਕਰਨੀਆਂ ਤੁਸੀਂ ਆਪਣੀਆਂ ਮਰਜ਼ੀਆਂ ਨੇ, ਜ਼ਿੰਦਗੀ ਖਰਾਬ ਹੈ, ਘਰ ਖਰਾਬ ਹੈ,
ਹੂੰ। ਬਿਲਕੁਲ। ਪਰ ਕਿਸੇ ਛੋਟੇ ਜਿਹੇ ਲਾਲਚ 'ਚ ਆ ਕੇ ਆਪਣੇ ਆਪ ਰਸਤੇ ਤੋਂ ਨਾ ਭਟਕੋ।
ਬਿਲਕੁਲ ਲਾਲਚ ਆ ਕੇ ਵੀ, ਜਜ਼ਬਾਤੀ ਹੋ ਕੇ ਵੀ ਇਹੋ ਜਿਹੇ ਕਦਮ ਨਾ ਚੁੱਕੋ ਕਿ ਇਸ ਜਬਾੜੇ 'ਚ ਆ ਜਾਓ।
ਹੂੰ। ਹੂੰ।
ਇਹ ਖੂੰਖਾਰ ਜਬਾੜਾ ਹੈ ਜਿਹੜਾ ਭਾਰਤੀ ਕਾਨੂੰਨ ਦਾ। ਜੇ ਇਹ ਦਰਨ ਤੇ ਆਉਂਦਾ ਤੇ ਫਿਰ ਬਹੁਤ ਬੁਰੀ ਤਰ੍ਹਾਂ ਦਰਨਦਾ।
ਹੂੰ।
ਕਰਨੀ ਤੁਸੀਂ ਆਪਣੀ ਮਰਜ਼ੀ ਹੈ, ਪਰ ਅਸੀਂ ਤੇ ਬਾਈ ਕਿਉਂਕਿ ਘਰ ਖਰਾਬ ਆਪਦੇ ਕਰਵਾਏ ਵੀ ਆ ਤੇ ਖਰਾਬ ਹੁੰਦੇ ਵੇਖੇ ਵੀ ਬਹੁਤ ਆ, ਠੀਕ ਹੈ ਨਾ ਜੀ, ਸੰਭਲ ਕੇ ਬਾਈ।
ਜੀ ਜੀ ਜੀ। ਹੂੰ। ਜੀ ਮਿੰਟੂ ਜੀ। ਹੂੰ। ਬਿਲਕੁਲ ਬਿਲਕੁਲ। ਕੁਝ ਚੀਜ਼ਾਂ ਜਿਹੜੀਆਂ ਨੇ ਸਮਝਣ ਵਾਲੀਆਂ, ਸੋਚਣ ਵਾਲੀਆਂ ਹੁੰਦੀਆਂ ਨੇ ਤੇ ਲਾਗੂ ਕਰਨ ਵਾਲੀਆਂ ਵੀ ਹੁੰਦੀਆਂ। ਹਰਜੀਤ ਜੀ ਕਹਿ ਰਹੇ ਕਿ ਬੀ ਐਨ ਐਸ ਬਹੁਤ ਖਤਰਨਾਕ ਹੈ, ਕਹਿੰਦੇ ਐਸ ਐਚ ਓ ਕੋਲ ਵੀ ਬਹੁਤ ਪਾਵਰ ਦਿੱਤੀ ਹੋਈ ਹੈ। ਤੇ ਇੱਕ ਮਿੱਤਰ ਇੱਥੇ ਕਹਿ ਰਹੇ ਨੇ ਕਿ ਐਨਕਾਊਂਟਰ ਕਰਵਾਏ ਜਾ ਰਹੇ ਨੇ, ਕਹਿੰਦੇ ਵੀ ਪੁਰਾਣੀਆਂ ਸਟੋਰੀਆਂ ਸੁਣਾ ਸੁਣਾ ਕੇ। ਜੋਧ ਗਿੱਲ ਜੀ ਕਹਿ ਰਹੇ ਤੇ ਅੱਜ ਮੋਗੇ ਕੋਈ ਐਨਕਾਊਂਟਰ ਹੋਇਆ, WhatsApp ਦੱਸ ਰਹੇ ਨੇ।
ਨਹੀਂ, ਰਾਤੀ ਵੀ ਜਿਹੜਾ ਐਨਕਾਊਂਟਰ ਉੱਥੇ ਹੋਇਆ, ਉੱਥੇ ਇੱਕ ਮਾਰਤਾ ਇਹਨਾਂ ਨੇ।
ਹੂੰ।
ਉਹ ਦਾਅਵਾ ਕੀਤਾ ਜਾ ਰਿਹਾ ਸੀਗਾ ਕਿ ਉਹ ਕਿਸੇ ਸ਼ਾਇਦ ਅਟੈਕ ਦਾ ਦੋਸ਼ੀ ਸੀਗਾ, ਜਿਹੜਾ ਥਾਣੇ ਚੌਂਕੀਆਂ ਤੇ ਅੱਜ ਕੱਲ੍ਹ ਸਿਲਸਿਲਾ ਚੱਲਦਾ ਹੈ।
ਜੀ।
ਤਾਂ ਉਹਦੇ ਵਿੱਚ ਉਹਨਾਂ ਨੇ ਕਿਹਾ ਜੀ ਕੱਲ੍ਹ ਬੰਦੇ ਫੜੇ ਸੀ, ਰਿਕਵਰੀ ਵਾਸਤੇ ਖੜਿਆ ਸੀਗਾ, ਉੱਥੇ ਇਹਨੇ ਫਾਇਰ ਕਰਨ ਦਾ ਯਤਨ ਕੀਤਾ ਤੇ ਅਸੀਂ ਬਈ ਜੋ ਜਵਾਬੀ ਕਾਰਵਾਈ ਕੀਤੀ ਉਹਦੇ ਚੋਂ ਮਾਰਿਆ ਗਿਆ, ਦੂਜਾ ਗ੍ਰਿਫਤਾਰ ਕਰ ਲਿਆ ਇੱਕ।
ਹੂੰ।
ਹੁਣ ਮੋਗੇ 'ਚ ਕੀ ਵਾਪਰਿਆ ਮੈਨੂੰ ਨਹੀਂ ਪਤਾ, ਜਦੋਂ ਤੱਕ ਅਸੀਂ ਪੜਾਂਗੇ ਨਹੀਂ, ਕਨਫਰਮ ਨਹੀਂ ਕਰਾਂਗੇ, ਅਸੀਂ ਉਹਦੇ ਤੇ ਕੋਈ ਗੱਲਬਾਤ ਨਹੀਂ ਕਰਾਂਗੇ।
ਗੱਲਬਾਤ ਨਹੀਂ ਕਰਾਂਗੇ ਜੀ।
ਪਰ ਇਸ ਤੋਂ ਪਹਿਲਾਂ ਵੀ ਅਜੇ ਤੁਸੀਂ ਅੱਠ ਮਹੀਨੇ ਜਾਂ ਸੱਤ ਮਹੀਨੇ ਦਾ ਟਾਈਮ ਕੱਢੋਗੇ, ਇਸ ਟਾਈਮ ਪੀਰੀਅਡ ਦੇ ਦੌਰਾਨ ਤੁਹਾਨੂੰ ਬਹੁਤ ਸਾਰੇ ਇਨਕਾਊਂਟਰ ਇਸ ਤਰ੍ਹਾਂ ਦੇ ਮਿਲ ਜਾਣਗੇ ਜਿਹਦੇ ਵਿੱਚ ਸੇਮ ਇੱਕੋ ਜਿਹੀ ਕਹਾਣੀ ਆ ਕਿ ਇਹਨਾਂ ਨੂੰ ਫੜਨ ਤੋਂ ਬਾਅਦ ਰਿਕਵਰੀ ਕਰਵਾਉਣ ਵਾਸਤੇ ਜਗ੍ਹਾ ਤੇ ਖੜਿਆ ਸੀ, ਕਿਸੇ ਨੇ ਦਰਿਆ 'ਚ ਛਾਲ ਮਾਰ ਦਿੱਤੀ ਜੀ, ਕਿਸੇ ਨੇ ਇੱਧਰ ਮਾਰ ਦਿੱਤੀ, ਕਿਸੇ ਨੇ ਪਿਸਤੌਲ ਕੱਢ ਕੇ ਚਲਾ ਦਿੱਤਾ।
ਹੂੰ। ਹੂੰ। ਹੂੰ।
ਸਰ ਸਰ ਮੈਂ ਬਹੁਤ ਕੁਝ ਵੇਖਿਆ ਆਪਣੀ ਜ਼ਿੰਦਗੀ 'ਚ, ਪੁਲਿਸ ਨਾਲ ਜੁੜਿਆ।
ਹੂੰ।
ਇਹ ਮੇਰੇ ਪੁਰਾਣੇ ਜਿਹੜੇ ਪੁਲਿਸ ਅਫਸਰ ਯਾਰ ਵੀ ਆ, ਸਾਡੇ ਤੋਂ ਵੱਡੀ ਉਮਰ ਦੇ, ਕੁਝ ਰਿਟਾਇਰ ਹੋ ਗਏ, ਦੋਸਤ ਹੈ ਵੱਡੇ ਅਫਸਰ, ਉਹ ਵੀ ਕਹਿੰਦੇ ਹੁੰਦੇ ਯਾਰ ਤੂੰ ਨਾ ਸਾਰਾ ਕੁਝ ਹੀ ਜਾਣਦਾ ਵਿੱਚੋਂ।
ਹੂੰ ਹੂੰ। ਜੀ। ਹੂੰ।
ਸਰ ਜਦੋਂ ਰਿਕਵਰੀ ਤੇ ਲਿਜਾਇਆ ਜਾਂਦਾ ਨਾ ਬੰਦੇ ਨੂੰ, ਉਹਦੀਆਂ ਮੁਸ਼ਕਾਂ ਐ ਬੰਨੀਆਂ ਹੁੰਦੀਆਂ ਨੇ ਦੋਵੇਂ, ਦੋ ਹੱਥ ਬੰਨੇ ਹੁੰਦੇ, ਨਹੀਂ ਤਾਂ ਦੋ ਗੁੱਟਾਂ ਨੂੰ ਹੱਥ ਕੜੀ ਲਾ ਲੈਂਦੇ ਆ।
ਹੂੰ। ਜੀ।
ਇਹ ਕਿੱਡੀ ਕੁ ਗੱਲ ਆ, ਜਦੋਂ ਚਲੋ ਨਹੀਂ ਵੀ ਤੇ ਅੱਠ ਦਸ ਨਹੀਂ, ਮੇਰੇ ਖਿਆਲ ਦੇ ਨਾਲ ਵੀਹ ਦੇ ਕਰੀਬ ਘਟਨਾਵਾਂ ਹੋ ਗਈਆਂ। ਤੁਸੀਂ ਗੁੱਟ ਲਾ ਲਓ ਉਹਦੇ।
ਹੂੰ।
ਹੁਣ ਸਿੰਪਲ ਫੰਡਾ ਹੈ। ਵੈਸੇ ਰਿਕਵਰੀ ਕਿਵੇਂ ਹੁੰਦੀ ਉਹ ਮੈਂ ਤੁਹਾਨੂੰ ਦੱਸ ਦੇਣਾ, ਪਹਿਲਾਂ ਕਿਵੇਂ ਹੁੰਦੀ ਸੀ। ਇੱਥੋਂ ਬੰਨ ਕੇ ਪਿੱਛੇ ਪਿੱਛੇ ਨੂੰ ਲਾ ਕੇ ਗੁੱਟ, ਵੀ ਦੱਸ ਕਿੱਥੇ ਨੱਪੀ ਆ ਲਾਸ਼, ਉਹ ਬੰਦੇ ਨੇ ਕਹਿਣਾ ਵੀ ਆਹ ਪੱਟੋ।
ਜੀ। ਹੂੰ। ਹੂੰ। ਹੂੰ।
ਉਹਦੇ ਤੋਂ ਵੀ ਨਹੀਂ ਸੀ ਪਟਵਾਉਂਦੇ ਹੁੰਦੇ, ਚੌਂਕੀਦਾਰ ਨੂੰ ਕਹਿਣਾ ਪੱਟ ਜਾਂ ਆਪਦੇ ਮੁਲਾਜ਼ਮ ਨੂੰ ਲਾ ਲੈਣਾ।
ਹੂੰ।
ਰਿਕਵਰੀ ਦਾ ਸਰ ਇਹ ਪੈਟਰਨ ਸੀਗਾ, ਠੀਕ ਹੈ।
ਜੀ।
ਕਿ ਦੱਸੀ ਜਗ੍ਹਾ ਤੂੰ ਨਿਸ਼ਾਨਦੇਹੀ ਆ ਪੱਟ ਪੱਟਣ ਵਾਲਾ ਵੀ ਕੋਈ ਤੀਸਰਾ ਹੁੰਦਾ, ਚੌਂਕੀਦਾਰ ਇਸੇ ਕੰਮ ਨੂੰ ਹੁੰਦੇ ਨੇ, ਜਾਂ ਉਹਨਾਂ ਦੇ ਕੋਲ ਆਪਦੇ ਮੁਲਾਜ਼ਮ ਹੁੰਦੇ ਨੇ, ਤਗੜੇ ਵੀ ਹੁੰਦੇ ਆ ਮੁਲਾਜ਼ਮ ਵਿੱਚ।
ਹੂੰ ਹੂੰ ਜੀ ਜੀ ਜੀ। ਹੂੰ ਹੂੰ
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਕੈਸੀ ਕਹਾਣੀ ਹੈ ਕਿ ਇਹਨਾਂ ਘਟਨਾਵਾਂ ਦੇ ਦਰਮਿਆਨ ਇੱਕ ਐਸੇ ਕੇਸ ਦੇ ਵਿੱਚ ਸਾਬਕਾ ਪੁਲਿਸ ਅਧਿਕਾਰੀਆਂ ਨੂੰ ਸਜ਼ਾ ਹੁੰਦੀ ਹੈ ਜਿਹਦੇ ਵਿੱਚ ਸੇਮ ਕਹਾਣੀ ਸੀ ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਇੱਕ ਫੇਕ ਐਨਕਾਊਂਟਰ 'ਚ ਕਿ ਬਈ ਇਹਨਾਂ ਨੂੰ ਲਿਜਾਇਆ ਜਾ ਰਿਹਾ ਸੀ ਰਿਕਵਰੀ ਵਾਸਤੇ, ਇਹਨਾਂ ਦੇ ਸਾਥੀਆਂ ਨੇ ਹਮਲਾ ਕਰ ਦਿੱਤਾ, ਕਾਰਵਾਈ 'ਚ ਮਾਰੇ ਗਏ।
ਹੂੰ ਹੂੰ ਜੀ।
ਸਰ ਇਹ ਕਹਾਣੀਆਂ ਤੀਹ ਪੈਂਤੀ ਸਾਲ ਪਹਿਲਾਂ ਦਰਜ ਹੋਈਆਂ ਤੇ ਅੱਜ ਡਿੱਗ ਰਹੀਆਂ ਨੇ, ਅੱਜ ਸਜ਼ਾਵਾਂ ਇਹਨਾਂ 'ਚ ਹੋ ਰਹੀਆਂ ਨੇ।
ਹੂੰ ਮਿੱਤਰ ਦੱਸ ਰਹੇ ਨੇ ਜੀ।
ਸੋ ਸਾਰਾ ਕੁਛ ਆ। ਹੁਣ ਲੋਕ ਸਭ ਹੋਏ ਇੰਨੇ ਖੱਜਲ ਪਏ ਆ ਕਿ ਜਿਹੜੇ ਕ੍ਰਿਮੀਨਲਸ ਨੇ ਇਹਨਾਂ ਪ੍ਰਤੀ ਹੁਣ ਕੋਈ ਹਮਦਰਦੀ ਜਤਾ ਨਹੀਂ ਰਿਹਾ।
ਹੂੰ
ਤੁਸੀਂ ਦੇਖ ਲਓ, ਅੱਗੇ ਐਨਕਾਊਂਟਰ ਇੱਕ ਕਿਤੇ ਹੋ ਜਾਂਦਾ ਸੀ ਨਾ ਛੇ ਮਹੀਨਿਆਂ 'ਚ ਰੌਲਾ ਪੈ ਜਾਂਦਾ ਸੀ, ਚਾਹੇ ਉਹ ਤੁਸੀਂ ਦੇਖ ਲਓ ਸ਼ੇਰੇ ਦਾ ਹੋਇਆ, ਚਾਹੇ ਉਹ ਬੰਬੀਏ ਦਾ ਹੋਇਆ।
ਹੂੰ ਹੂੰ
ਅਸੀਂ ਉਹਨਾਂ ਟਾਈਮਾਂ 'ਚ ਖਬਰਾਂ ਕਰਦੇ ਹੁੰਦੇ ਸੀਗੇ ਸਭ ਤੋਂ, ਮਤਲਬ ਕਿ ਬਹੁਤ ਰੌਲਾ ਪੈਂਦਾ ਸੀਗਾ।
ਜੀ ਜੀ। ਹੂੰ
ਹੁਣ ਆ ਮਾੜਾ ਜਿਹਾ ਰੌਲਾ ਪਿਆ ਸੀ ਉਹ ਯੂਪੀ ਵਾਲੇ ਐਨਕਾਊਂਟਰ ਦਾ।
ਹਾਂ ਬਿਲਕੁਲ।
ਉਸ ਤੋਂ ਇਲਾਵਾ ਤੁਸੀਂ ਦੱਸ ਦਿਓ ਕਿਹੜਾ, ਕਿਉਂਕਿ ਲੋਕ ਇੰਨੇ ਜ਼ਿਆਦਾ ਖੱਜਲ ਹੋ ਗਏ ਲਾਅ ਐਂਡ ਆਰਡਰ ਵਿਗੜੇ ਤੋਂ ਕਿ ਕੋਈ ਬੰਦਾ ਜਾਇਜ਼ ਆ ਨਜਾਇਜ਼ ਆ, ਅਗਲਾ ਕਹਿੰਦਾ ਕਿ ਠੋਕੋ ਇਹਨਾਂ ਨੂੰ, ਮਾਫ ਕਰਨਾ, ਇੱਕ ਪਰਸੈਪਸ਼ਨ ਬਣ ਜਾਂਦੀ ਆ ਨਾ ਜੀ।
ਹੂੰ ਹੂੰ ਲੋ ਲੋਕ ਵੀ ਉਸ ਚੀਜ਼ ਤਰ੍ਹਾਂ ਉਸ ਤਰ੍ਹਾਂ ਦੇ ਹੋ ਗਏ ਆ ਨਾ, ਉਹ ਚੀਜ਼ਾਂ ਵੇਖ ਵੇਖ ਕੇ, ਸੁਣ ਸੁਣ ਕੇ ਲੋਕ ਵੀ ਉੱਦਾਂ ਦੇ ਹੋ ਗਏ ਆ।
ਬਿਲਕੁਲ ਬਿਲਕੁਲ।
ਰਜਿੰਦਰ ਜੀ ਕਹਿ ਰਹੇ ਨੇ ਕਿ ਬੰਦਾ ਤੇ ਤੁਰਨ ਜੋਗਾ ਨਹੀਂ ਹੁੰਦਾ, ਕਹਿੰਦੇ ਫਾਇਰਿੰਗ ਫਾਇਰਿੰਗ ਕਿੱਥੋਂ ਕਰ ਦੂਗਾ ਕਹਿੰਦੇ। ਤੇ ਜੋਧ ਗਿੱਲ ਜੀ ਵੀ ਕਹਿ ਰਹੇ ਨੇ ਕਿ ਤੀਹ ਪੈਂਤੀ ਸਾਲ ਪੁਰਾਣੀਆਂ ਕਹਾਣੀਆਂ ਇਹ ਚੱਲ ਰਹੀਆਂ ਨੇ। ਐਸ ਪੀ ਜੀ ਜੋਤੀ ਯਾਦਵ ਬਾਰੇ ਆਪਾਂ ਗੱਲਬਾਤ ਕਰਾਂਗੇ ਜੀ। ਤੁਸੀਂ ਤਾਂ ਕਹਿੰਦੇ ਲਾਲਜੀਤ ਭੁੱਲਰ ਦੀ ਨੀਂਦ ਉਡਾਤੀ ਹੈ ਮਾਝੇ 'ਚ ਇੱਕ ਕਹਿ ਕੇ, ਤੇ ਖੈਰ ਅਸੀਂ ਕਿਸੇ ਦਾ ਨਾਮ ਨਹੀਂ ਉਹ ਜੀ ਲੈਣਾ, ਇਹ ਆਉਣ ਵਾਲੇ ਟਾਈਮ ਦੇ ਵਿੱਚ ਜੋ ਵੀ ਸਪਸ਼ਟ ਹੁੰਦਾ ਹੈ।
ਨਹੀਂ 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 ਕੋਈ ਅਸੀਂ ਨੀਂਦ ਨਹੀਂ ਉਡਾਉਂਦੇ। ਜਦੋਂ ਰਾਤ ਨੂੰ ਨੀਂਦ ਨਾ ਆਊ ਤੇ ਉਦੋਂ ਮੈਨੂੰ ਖਤ ਲਿਖ ਦੀ, ਠੀਕ ਹੈ ਜੀ।
ਹੂੰ
ਜਦੋਂ ਤੈਨੂੰ ਮੇਰੀ ਯਾਦ ਸਤਾਊ ਨਹੀਂ, ਉਦੋਂ ਮੈਨੂੰ ਖਤ ਲਿਖ ਦੀ। ਫਿਰ ਇਹੀ ਕਹਿ ਸਕਦੇ ਹਾਂ, ਪਰ ਅਸੀਂ ਕਿਸੇ ਦੀਆਂ ਨੀਂਦਰਾਂ ਨਹੀਂ ਉਡਾਉਣੀਆਂ।
ਜੀ।
ਅਸੀਂ ਤੇ ਕਹਿੰਦੇ ਕਿ ਜੇ ਇਹਨਾਂ ਨੂੰ ਨੀਂਦਰ ਨਾ ਆਵੇ ਤੁਸੀਂ ਸਾਡਾ ਪ੍ਰੋਗਰਾਮ ਵੇਖਿਆ ਕਰੋ ਉੱਠ ਕੇ, ਪਲੀਜ਼।
ਹੂੰ ਬਿਲਕੁਲ।
ਤੁਹਾਡੇ ਕੋਲ ਟਾਈਮ ਦੀ ਕਮੀ ਹੁੰਦੀ ਹੈ, ਕਿਸੇ ਲੀਡਰ ਨੂੰ ਨੀਂਦ ਨਹੀਂ ਆਉਂਦੀ, ਉਸ ਤੋਂ ਬਾਅਦ ਰਿਲੈਕਸ ਹੋ ਜਾਓਗੇ ਤੁਸੀਂ, ਐਂ ਰਿਲੈਕਸ ਹੋ ਜਾਓਗੇ, ਤੁਹਾਨੂੰ ਲੱਗੇਗਾ ਕਿ ਯਾਰ ਨੀਂਦ ਆ ਰਹੀ ਹੈ ਜੀ।
ਹੂੰ ਵੰਨ ਸੁਵੰਨੀਆਂ ਗੱਲਾਂ ਸਾਡੇ ਕੋਲ ਹੁੰਦੀਆਂ ਨੇ ਹਰ ਕਿਤੇ ਨਾਲ ਜੁੜੀਆਂ।
ਨਹੀਂ ਆ ਗੱਲਾਂ ਹੀ ਆ ਸਾਡੇ, ਹਾਂ ਠੀਕ ਹੈ ਜੀ ਬਸ।
ਜੀ ਜੀ।